ਟੀਚਰਸ, ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਨ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਜੀ ਕਿ ਪੰਜਾਬ ਦੇ ਵਿੱਚ ਛੁੱਟੀਆਂ ਚੱਲ ਰਹੀਆਂ ਸੀਆਂ ਸਰਦੀ ਦੀਆਂ, ਤੇ ਹੁਣ ਠੰਡ ਨੂੰ ਵੇਖਦੇ ਹੋਏ ਅੱਗੇ ਜਿਹੜੀ ਛੁੱਟੀਆਂ ਹੈ ਉਹ ਵਧਾ ਦਿੱਤੀਆਂ ਗਈਆਂ ਨੇ। ਮਾਣਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਰਜੋਤ ਬੈਂਸ ਜੀ ਦੇ ਵੱਲੋਂ ਇਹ ਆਪਣੇ ਫੇਸਬੁੱਕ ਅਕਾਊਂਟ ਉੱਤੇ ਸ਼ੇਅਰ ਕੀਤਾ ਗਿਆ ਪੋਸਟ ਹੈ ਜੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਠੰਡ ਦੇ ਕਾਰਨ ਪੰਜਾਬ ਦੇ ਸਾਰੇ ਸਰਕਾਰੀ, ਸਰਕਾਰੀ ਐਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ 7 ਜਨਵਰੀ ਤੱਕ ਜਿਹੜੀ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਤੇ ਸਾਰੇ ਸਕੂਲ ਹੁਣ 8 ਜਨਵਰੀ ਨੂੰ ਖੁੱਲਣਗੇ। ਇਹ ਜਿਹੜੀ ਨਿਊਜ਼ ਹੈ ਜੀ, ਬਿਲਕੁਲ ਅਥੈਂਟਿਕ ਹੈ। ਹੁਣੇ ਹੀ ਮੈਂ ਉਹਨਾਂ ਦੇ ਫੇਸਬੁੱਕ ਪੇਜ ਉੱਤੇ ਵੀ ਵਿਜ਼ਿਟ ਕਰਕੇ ਵੇਖਿਆ ਜੀ, ਉੱਥੇ ਵੀ ਉਹਨਾਂ ਨੇ ਇਹ ਪੋਸਟ ਪਾਈ ਹੋਈ ਹੈ। ਇਸ ਤੋਂ ਇਲਾਵਾ ਰੋਜ਼ਾਨਾ ਅਜੀਤ ਦੇ ਵਿੱਚ ਵੀ ਇਹ ਖਬਰ ਲੱਗ ਚੁੱਕੀ ਹੈ ਕਿ ਜਿਹੜੇ ਬੱਚਿਆਂ ਦੇ ਸਕੂਲ ਨੇ, ਇਸ ਦੇ ਵਿੱਚ high school, senior secondary, primary school, ਸਾਰੇ ਸਕੂਲਾਂ ਦੇ ਵਿੱਚ ਜਿਹੜੀ ਛੁੱਟੀ ਹੈ ਜੀ ਉਹ 7 ਜਨਵਰੀ ਤੱਕ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਕੇਵਲ ਪ੍ਰਾਇਮਰੀ ਸਕੂਲ ਜਾਂ ਹਾਈ ਸਕੂਲ ਨਹੀਂ ਨੇ, ਸਾਰੇ ਸਕੂਲਾਂ ਦੇ ਵਿੱਚ ਜਿਹੜੀ ਹੈ ਛੁੱਟੀ ਉਹ 7 ਜਨਵਰੀ ਤੱਕ ਕਰ ਦਿੱਤੀ ਗਈ ਹੈ। ਨਵੇਂ ਸਾਲ ਤੋਂ ਲੈ ਕੇ ਹੁਣ 7 ਜਨਵਰੀ ਤੱਕ ਜਿਹੜੀ ਛੁੱਟੀਆਂ ਰਹਿਣਗੀਆਂ। 31 ਦਸੰਬਰ 2024 ਤੱਕ ਪਹਿਲਾਂ ਸਕੂਲ ਬੰਦ ਸੀਗੇ ਜੀ, ਹੁਣ ਜਿਹੜੀ ਛੁੱਟੀ ਹੈ ਉਹ ਕਰ ਦਿੱਤੀ ਗਈ ਹੈ 8 ਜਨਵਰੀ ਤੱਕ। ਟਵੀਟ ਜਿਹੜਾ ਕੀਤਾ ਗਿਆ ਜੀ ਉਹ ਮੈਂ ਤੁਹਾਨੂੰ ਦਿਖਾ ਰਿਹਾ। ਇਸ ਤੋਂ ਇਲਾਵਾ ਫੇਸਬੁੱਕ ਉੱਤੇ ਪੋਸਟ ਪਾਈ ਗਈ ਹੈ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਇਨਫੋਰਮੇਸ਼ਨ ਬਿਲਕੁਲ ਸਹੀ ਹੈ, ਆਥੈਂਟਿਕ ਹੈ। ਤੁਸੀਂ ਇਸ ਵੀਡੀਓ ਨੂੰ ਆਪਣੇ ਮਿੱਤਰਾਂ, ਟੀਚਰਸ ਤੱਕ ਤੇ ਬੱਚਿਆਂ ਤੱਕ ਜ਼ਰੂਰ, ਪੇਰੈਂਟਸ ਤੱਕ ਜ਼ਰੂਰ ਭੇਜ ਦਿਓ ਜੀ, ਜੋ ਇੱਧਰ ਉੱਧਰ ਜਿਨ੍ਹਾਂ ਨੇ ਜਾਣਾ ਹੈ, ਵਿਜ਼ਿਟ ਕਰ ਰਹੇ ਨੇ, ਉਹਨਾਂ ਦੇ ਲਈ ਮੋਸਟ ਇੰਪੋਰਟੈਂਟ ਹੋਵੇਗੀ। ਹਾਂਜੀ ਟੀਚਰਸ, ਤੁਸੀਂ ਵੇਖ ਸਕਦੇ ਹੋ ਇਹ ਉਹਨਾਂ ਦਾ ਫੇਸਬੁੱਕ ਅਕਾਊਂਟ ਹੈ ਜੀ, ਜਿੱਥੇ ਲਿਖਿਆ ਹਰਜੋਤ ਸਿੰਘ ਬੈਂਸ। ਮੈਂ 2:49 ਮਿੰਟ ਉੱਤੇ ਅੱਜ ਦੀ ਡੇਟ ਯਾਨੀ 31 ਦਸੰਬਰ ਨੂੰ ਇਹ ਵੀਡੀਓ ਬਣਾ ਰਿਹਾ। मानयोग मुख्यमंत्री जी के निर्देश अनुसार पंजाब के सभी सरकारी सहायता प्राप्त, मान्यता प्राप्त और निजी स्कूल ठंड के कारण 7 जनवरी तक निलंबित यानी बंद किए जाते हैं और 8 जनवरी को सभी स्कूल खुलेंगे। ठीक है जी, बिल्कुल ऑथेंटिक न्यूज़ है जी, आप देख सकते हैं इसको और पेरेंट्स और टीचर्स तक इस इन्फॉर्मेशन को जरूर पहुंचा दीजिए। मिलते हैं फिर किसी इन्फॉर्मेटिव वीडियो में, तब तक ਸਤਿ ਸ਼੍ਰੀ ਅਕਾਲ, ਰਾਮ ਰਾਮ।